ਉਹ ਬੱਕਰੇ ਨੂੰ ਨਾ ਜਦੋਂ ਹਲਾਲ ਕਰਦੇ ਨੇ, ਇੱਕ ਰੰਗ ਬਿਆਨ ਕੀਤਾ ਕਿ ਉਹਦੇ ਉਹਦੇ ਜਿਹੜਾ ਹੈ ਨਾ ਗਲ ਨੂੰ ਟਾਈਟ ਬੰਨ੍ਹ ਦਿੰਦੇ ਨੇ, ਤਾਂ ਕਿ ਜਦੋਂ ਸਾਹ ਰਗ ਕੱਟਣ ਤੇ ਇੱਕਦਮ ਜਿਹੜਾ ਬਲੱਡ ਹੈ ਪ੍ਰੈਸ਼ਰ ਨਾਲ ਇਹਨਾਂ ਬਾਹਰ ਨਿਕਲ ਜਾਏ ਪਹਿਲਾਂ। ਪਰ ਉਹ ਜਦੋਂ ਉਦੋਂ ਬੰਨਿਆ ਹੁੰਦਾ, ਇਹਨਾਂ ਨੂੰ ਪਤਾ ਵੀ ਮੈਨੂੰ ਇਹਨੇ ਵੱਢ ਦੇਣਾ, ਪਰ ਉਦੋਂ ਤੜਫਦਾ ਬੜਾ ਏ। ਤੇ ਜਿਹੜੇ ਕਸਾਈ ਨੇ ਨਾ, ਕਸਾਈ ਸ਼ਬਦ ਤਾਂ ਵਰਤਿਆ, ਕਸਾਈ ਕੀ ਕਰਦੇ ਨੇ? ਹੌਲੀ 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 ਉਹਨੂੰ ਇਸ ਤਰ੍ਹਾਂ ਕੱਟਦੇ ਨੇ। ਉਹ ਉਸ ਟਾਈਮ ਜਿਹੜੀ ਉਹਨੂੰ ਪੇਨ ਹੁੰਦੀ ਹੈ ਨਾ ਉਸ ਬੱਕਰੇ ਦੀ, ਕਹਿੰਦੇ ਉਹ ਪੇਨ ਕੁਛ ਵੀ ਨਹੀਂ ਉਹਦੇ ਅੱਗੇ ਜੇ ਤੇਰੇ ਤੋਂ ਬਿਨਾਂ ਰਹਿਣਾ ਪਵੇ। ਐਸਾ ਤਰ੍ਹਾਂ ਦਾ ਦੁੱਖ ਹੈ। ਸੂਲ ਸਰਾਹੀ ਖੰਜਰ ਪਿਆਲਾ ਬਿੰਗ ਕਸਾਈਆਂ, ਉਹ ਬਿੰਗ ਜਿਹੜਾ ਹੈ ਪਾ ਕੇ ਉਹਨੂੰ ਜਦੋਂ ਉਹਦੀ ਸਾਹ ਰਗ ਪਾੜਦੇ ਨੇ, ਕਹਿੰਦੇ ਬਿੰਗ ਕਸਾਈਆਂ ਦਾ ਸਹਿਣਾ ਉਹ ਠੀਕ ਲੱਗਦਾ ਏ, ਪਰ ਤੇ ਤੂੰ ਨਾ ਹੋਵੇ, ਤੇਰੇ ਤੋਂ ਬਿਨਾਂ ਰਹਿਣਾ ਬੜਾ ਔਖਾ ਹੈਗਾ। ਜੇ ਤੇਰੇ ਨਾਲ, ਤੇਰੀ ਯਾਦ ਨਾਲ, ਤੇਰੇ ਸਿਧਾਂਤਾਂ ਨਾਲ, ਤੇਰੀ ਬੰਦਗੀ ਨਾਲ ਇਹ ਕੁਝ ਵੀ ਸਹਿਣਾ ਪਵੇ, ਕੋਈ ਗੱਲ ਹੀ ਨਹੀਂ ਹੈਗੀ। ਤੇ ਲਾਸਟ ਪੰਕਤੀ 'ਚ ਤਾਂ ਨਿਬੇੜ ਹੀ ਦਿੱਤੀ ਨਾ ਗੱਲ, ਯਾਰੜੇ ਦਾ ਸਾਨੂੰ, ਯਾਰੜੇ ਦਾ, ਯਾਰੜੇ ਸ਼ਬਦ ਯਾਰ ਤੋਂ ਬਣਿਆ ਹੈ। ਯਾਰ ਮਿੱਤਰ ਸੁਣ ਯਾਰ ਹਮਾਰੇ ਸੱਜਣ, ਇੱਕ ਕਰੋ ਬੇਨੰਤੀਆਂ, ਬੜੀ ਜਗ੍ਹਾ ਤੇ ਵਰਤਿਆ ਯਾਰ ਸ਼ਬਦ। ਉੱਥੇ ਜਦੋਂ ਇੰਤਹਾ ਹੋ ਜਾਂਦੀ ਹੈ ਨਾ, ਮੈਂ ਕਈ ਵਾਰੀ ਜ਼ਿਕਰ ਕੀਤਾ, ਰਾੜਾ ਲੱਗ ਜਾਂਦਾ ਨਾਲ ਯਾਰੜੇ ਦਾ। ਜਿੱਥੇ ਨਾ ਅਸੀਂ ਕਹਿੰਦੇ ਹੈਗੇ ਸਾਜਨੜਾ ਮੇਰਾ ਸਾਜਨੜਾ, ਸਿੱਖੜਾ ਗੁਰਸਿੱਖੜਾ, ਉਹ ਸ਼ਬਦ ਵਰਤਦੇ ਰਾੜਾ ਲੱਗ ਜਾਂਦਾ। ਜਿੱਥੇ ਰਾੜਾ ਲੱਗ ਜਾਏ ਨਾ, ਉੱਥੇ ਦਾ ਇਹਦਾ ਮਤਲਬ ਹੁੰਦਾ ਵੀ ਪ੍ਰੇਮ ਦੀ ਇੰਤਹਾ ਹੈ, ਉਸ ਤੋਂ ਬਾਅਦ ਕੋਈ ਵੱਡਾ ਨਹੀਂ ਹੈਗਾ। ਯਾਰੜੇ ਦਾ ਸਾਨੂੰ ਸੱਥਰ ਚੰਗਾ, ਯਾਰ ਨੇ ਸਾਨੂੰ ਸੱਥਰ ਦਿੱਤਾ ਹੈ ਨਾ, ਉਹ ਚੰਗਾ ਹੈ। ਪਰ ਜੇ ਪਰਮੇਸ਼ਰ ਨਾਲ ਨਹੀਂ ਨਾ, ਯਾਰ ਨਾਲ ਨਹੀਂ, ਫਿਰ ਭੱਠ ਖੇੜਿਆਂ ਦਾ ਰਹਿਣਾ। ਭੱਠ ਹੋਣਾ ਭੱਠੀ, ਬਲਦੀ ਹੋਈ ਭੱਠੀ ਦੇ ਵਿੱਚ ਪੈ ਜਾਣ। ਜੇ ਖੇੜਿਆਂ ਵਿੱਚ ਰਹਿੰਦੇ ਆ, ਖੁਸ਼ੀਆਂ ਵਿੱਚ ਰਹਿੰਦੇ ਆ, ਆਨੰਦ ਵਿੱਚ ਰਹਿੰਦੇ ਆ ਨਾ, ਪਰ ਰੱਬ ਦੀ ਯਾਦ ਕੋਲੇ ਕੋਈ ਨਹੀਂ, ਕਹਿੰਦੇ ਇਹਦੇ ਨਾਲ ਤਾਂ ਭੱਠੀ 'ਚ ਪੈਣਾ ਚੰਗਾ ਹੈ। ਪਰ ਰੱਬ ਦੀ ਯਾਦ ਹੋਵੇ। ਹੁਣ ਦੇਖੋ ਇਹਦੇ ਚਾਰੇ ਲਾਈਨਾਂ 'ਚ ਕਿੱਥੇ ਗੁਰੂ ਪਾਤਸ਼ਾਹ ਨੇ ਆਪਣੇ ਬੱਚਿਆਂ ਦਾ ਜ਼ਿਕਰ ਕੀਤਾ ਹੈ। ਹਾਲ ਰੱਬ ਨੂੰ ਬਿਆਨ ਕਰ ਰਹੇ ਨੇ, ਦੱਸ ਰੱਬ ਨੂੰ ਰਹੇ ਨੇ। ਇਸ ਇਸ ਸਟੇਜ ਦੇ ਉੱਤੇ ਇਹਦਾ ਮਤਲਬ ਕੀ ਆ? ਇਹ ਸਮਝਾਉਣਾ ਚਾਹੁੰਦੇ ਨੇ ਗੁਰੂ ਕਿਹਾ ਸਿੱਖਾ, ਜੇ ਤੂੰ ਮਹਿਲਾਂ 'ਚ ਰਹਿਣਾ ਏ, ਤਖਤਾਂ 'ਤੇ ਰਹਿਣਾ ਏ, ਚੇਤਾ ਰੱਖੀ ਉਹਦੀ ਬਾਦਸ਼ਾਹੀ 'ਚ ਸ਼ੁਕਰ ਕਰੀ। ਤੇ ਜਦ ਤੈਨੂੰ ਕਿਤੇ ਫਕੀਰੀ ਜਾਮਾ ਵੀ ਆ ਜਾਏ ਜ਼ਿੰਦਗੀ 'ਚ, ਆਹ ਘੜੀ ਵੀ ਆ ਜਾਵੇ, ਚੇਤਾ ਉਦੋਂ ਵੀ ਰੱਖੀ ਵੀ ਰੱਬ ਦੀ ਯਾਦ 'ਚ ਹੀ ਰਹਿਣਾ। ਕਿਤੇ ਦੁੱਖ ਆਏ ਤੇ ਇਹ ਨਹੀਂ ਕਹਿਣਾ ਵੀ ਰੱਬ ਨੇ ਤਾਂ ਬੜਾ ਸਾਡੇ ਨਾਲ ਮਾੜਾ ਕਰ ਦਿੱਤਾ। ਆਹ ਹੈ ਰੰਗ ਬਿਆਨ ਕਰਨਾ। ਉਹ ਉਦੋਂ ਵੀ ਕਹਿੰਦੇ ਸੀ ਜਦ ਤਖਤ 'ਤੇ ਬੈਠੇ, ਜਦ ਵੀ ਤੇਰਾ ਸ਼ੁਕਰ ਹੈ। ਅੱਜ ਇਸ ਘੜੀ ਵਿੱਚ ਨੇ ਤਾਂ ਵੀ ਕਹਿ ਰਹੇ ਨੇ।
ਮਿੱਤਰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ, ਮਿੱਤਰ ਪਿਆਰੇ ਨੂੰ ਪਿਆਰੇ ਨੂੰ ਹਾਲ ਮੁਰੀਦਾਂ ਦਾ ਕਹਿਣਾ ਮਿੱਤਰ। ਉਹ ਉਸ ਪਿਆਰੇ ਤੱਕ ਆਵਾਜ਼ ਹੈ ਇਹ ਅੰਦਰ ਦੀ। ਇਹਨੂੰ ਕਹਿੰਦੇ ਨੇ, ਦੇਖੋ ਇੱਥੇ ਇੱਥੇ ਗੁਰੂ ਪਾਤਸ਼ਾਹ ਕੋਲੇ ਕੋਈ ਸਿੰਘ ਨਹੀਂ ਹੈਗਾ, ਕੋਈ ਹੋਰ ਨਹੀਂ ਹੈਗਾ। ਕਿਹਨੂੰ ਕਹਿ ਰਹੇ ਨੇ ਵੀ ਕਹਿਣਾ ਸੇ ਖਿਆਲ ਹੈ। ਖਿਆਲ ਦਾ ਮਤਲਬ ਸੁਰਤ ਰਾਹੀਂ, ਸਾਡੀ ਸੁਰਤ ਦਾ ਖਿਆਲ ਹੈ, ਖਿਆਲ ਰਾਹੀਂ ਉਸ ਜਗ੍ਹਾ ਤੇ ਪਹੁੰਚ ਗਏ। ਉਹ ਨਿਰੰਕਾਰ ਨਾਲ ਜੁੜੇ ਹੋਏ ਨੇ, ਕਰਤਾਰ ਨਾਲ। ਜਿਵੇਂ ਅਸੀਂ ਦੇਖਿਆ ਜੰਗੇ ਮੈਦਾਨ ਦੇ ਵਿੱਚ ਸੀਗੇ, ਕਦਮੋਂ ਸੇ ਟਹਿਲਤੇ ਥੇ ਮਗਰ ਦਿਲ ਥਾ ਦੁਆ ਮੇ, ਕਰਤਾਰ ਸੇ ਕਹਤੇ ਥੇ ਗੋਇਆ ਰੂਬਰੂ ਹੋ ਕਰ, ਕੱਲ ਚਮਕੌਰ ਸੇ ਜਾਊਂਗਾ ਸੁਰਖਰੂ ਹੋ ਕਰ। ਇਹ ਸੁਰਖਰੂ ਹੋਣਾ ਕੀ ਆਈ ਹੈ, ਮਤਲਬ ਹਰ।